ਫਿਰੋਜ਼ਪੁਰ ਅੰਦਰ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਹੀ ਚੋਰਾਂ ਵੱਲੋਂ ਸ਼ਹਿਰ ਦੇ ਭੋਲੇ ਭਾਲੇ ਲੋਕਾਂ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ ਹੈ। ਦੇਰ ਰਾਤ ਇੱਕ ਚੋਰ ਨੇ ਘਰ ਅੰਦਰ ਦਾਖਲ ਹੋ ਕੇ ਘਰ ਦੇ ਅੰਦਰੋਂ ਤਿੰਨ ਤੋਲੇ ਸੋਨਾ ਅਤੇ ਦੋ ਮੋਬਾਈਲ ਫੋਨ ਲੈ ਕੇ ਫਰਾਰ ਹੋ ਗਿਆ। ਮੌਕੇ ਦੀ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਆ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕੇ ਦੀ ਸੀਸੀਟੀਵੀ ਤਸਵੀਰ ਹੈ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਕਿ ਕਿਸ ਤਰ੍ਹਾਂ ਗਲੀਆਂ ਵਿੱਚ ਦੇਰ ਰਾਤ ਨੂੰ ਚੋਰ ਜਿਹੜੇ ਆ ਉਹ ਬੇਖੌਫ ਹੋ ਕੇ ਘੁੰਮ ਰਹੇ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੇਖੌਫ ਹੋ ਕੇ ਚੋਰ ਜਿਹੜਾ ਉਹ ਪੈਪ ਰਾਹੀਂ ਅ, ਕੰਧ ਟੱਪਦਾ, ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੁੰਦਾ ਤੇ ਘਰ ਦੇ ਅੰਦਰੋਂ ਅ, ਦੋ ਮੋਬਾਈਲ ਫੋਨ ਅਤੇ ਤਿੰਨ ਤੋਲੇ ਸੋਨਾ ਜਿਹੜਾ ਉਹ ਚੋਰੀ ਕਰਕੇ ਫਰਾਰ ਹੋ ਗਿਆ। ਤਾਂ ਪਰਿਵਾਰ ਨੇ ਗੱਲਬਾਤ ਦੌਰਾਨ ਦੱਸਿਆ ਕਿ ਉਹਨਾਂ ਨੂੰ ਸਵੇਰੇ ਪਤਾ ਲੱਗਾ ਜਦ ਉਹਨਾਂ ਨੇ ਦੇਖਿਆ ਕਿ ਸਮਾਨ ਜਿਹੜਾ ਇੱਧਰ ਉੱਧਰ ਖਿਲਰਿਆ ਪਿਆ ਸੀਗਾ। ਜਦ ਉਹਨਾਂ ਨੇ ਚੈੱਕ ਕੀਤਾ ਤਾਂ ਉਹਨਾਂ ਦਾ ਤਿੰਨ ਤੋਲੇ ਸੋਨਾ ਅਤੇ ਮੋਬਾਈਲ ਫੋਨ ਜਿਹੜੇ ਆ ਉਹ ਗਾਇਬ ਸਨ, ਜਿਸ ਤੋਂ ਬਾਅਦ ਉਹਨਾਂ ਪੁਲਿਸ ਨੂੰ ਇਤਲਾਹ ਦਿੱਤੀ। ਉਧਰ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਇਸ ਪੂਰੇ ਮਾਮਲੇ ਤੇ ਪਰਿਵਾਰਕ ਮੈਂਬਰਾਂ ਦਾ ਹੋਰ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਤੁਹਾਡੇ ਚੋਰੀ ਹੋਈ ਹੈ, ਕਿਵੇਂ ਹੋਈ ਹੈ?
ਜੀ, ਮੇਰਾ ਨਾਮ ਸੁਰਿੰਦਰ ਕੁਮਾਰ, ਸਨ ਆਫ ਸ਼੍ਰੀ ਲਖਮੀਰ ਚੰਦ, ਵਾਸੀ ਨਾਨਕਪੁਰਾ ਮਹੱਲਾ, ਓਪੋਜ਼ਿਟ ਬੋਰ ਸਿੰਘ ਐਮਸੀ। ਮੇਰੇ ਵੀਰ ਮੋਂਟੀ ਐਮਸੀ ਵੀ ਇਸ ਮਹੱਲੇ 'ਚ ਹੀ ਰਹਿੰਦੇ ਨੇ। ਰਾਤੀ ਸਾਨੂੰ ਸਵੇਰ ਪਤਾ ਲੱਗਾ ਜੇ ਵੀ ਮੈਂ ਜਦੋਂ ਥੱਲੇ ਚੀਕ ਝਾੜਾ ਸੁਣਿਆ ਲਈ ਵੀ ਆਪਣੇ ਘਰੇ ਚੋਰੀ ਹੋ ਗਈ ਹੈ। ਰਾਤ ਕਿਤੇ ਢਾਈ ਵਜੇ ਦੇ ਕਰੀਬ ਚੋਰ ਆਏ ਨੇ। ਮੇਰੇ ਮੰਮੀ ਪਾਪਾ ਲੋਬੀ 'ਚ ਸੁੱਤੇ ਪਏ ਨੇ। ਉਹਨਾਂ ਨੂੰ ਕੋਈ ਚੀਜ਼ ਸੰਘਾਈ ਗਈ, ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗਾ ਲੈ ਵੀ ਉਹਨਾਂ ਨੇ ਬੂਹਾ ਖੋਲ੍ਹਿਆ ਚੋਰ ਨੇ, ਜਾ ਕੇ ਉਹਨਾਂ ਮੰਮੀ ਪਾਪਾ ਦਾ ਮੋਬਾਈਲ ਚੱਕਿਆ, ਮੇਰੇ ਬੇਟੇ ਦਾ ਮੋਬਾਈਲ ਚੱਕਿਆ, ਪਲੱਸ ਅੰਦਰ ਜਾ ਕੇ ਉਹਨਾਂ ਵੇਖਿਆ ਤੇ ਤਿਜੋਰੀ ਵੀ ਟੁੱਟੀ ਵੀ। ਜਦੋਂ ਮੰਮਾ ਨੇ ਦੇਖਿਆ ਤੇ ਅੰਦਰੋਂ ਸਾਰਾ ਸੋਨਾ ਵੀ ਯਾਨੀ ਕਿ ਆਪਣਾ ਚੱਕਿਆ ਗਿਆ, ਵਿੱਚੋਂ ਸਾਰਾ ਸੋਨਾ ਚੱਕਿਆ ਗਿਆ। ਤੇ ਬਾਅਦ ਚੋਂ ਅਸੀਂ ਆਸੇ-ਪਾਸੇ ਜਾ ਕੇ ਕੈਮਰੇ ਦੀ ਫੁਟੇਜ ਕਢਾਈਆਂ ਤੇ ਉਹਨਾਂ 'ਚੋਂ ਪਤਾ ਲੱਗਾ ਲੈ ਵੀ ਉਹਨੇ ਸਾਡੀ ਦੀਵਾਰ ਟੱਪ ਕੇ ਤੇ ਉੱਪਰ ਜਾ ਕੇ ਪੌੜੀਆਂ ਉੱਤਰ ਕੇ ਤੇ ਉਹਨੇ ਆ ਕੇ ਦਰਵਾਜ਼ਾ ਖੋਲ੍ਹ ਕੇ ਤੇ ਇਹ ਕਾਂਡ ਨੂੰ ਅੰਜਾਮ ਦਿੱਤਾ ਹੈ।
ਕਿੰਨਾ ਸੋਨਾ ਸੀਗਾ ਜੀ?
ਸਾਡਾ ਜੀ ਤਿੰਨ ਤੋਲੇ ਸੋਨਾ ਸੀ ਜੀ, ਜਿਹਦੇ 'ਚ ਇੱਕ ਚੈਨ ਹੈ, ਦੋ ਜੋੜੀਆਂ, ਉਹ ਸੌਰੀ, ਦੋ ਮੁੰਦਰੀਆਂ ਨੇ, ਇੱਕ ਜੋੜੀ ਟੋਪਸ ਦੀ ਹੈ ਔਰ ਦੋ ਮੋਬਾਈਲ ਨੇ ਜੀ, ਸੌਰੀ, ਕਿੱਟੀ ਸੈੱਟ ਹੈ।
ਹੂੰ। ਕੀ ਮੰਗ ਕਰਦੇ ਹੋ? ਪੁਲਿਸ ਨੂੰ ਤੁਸੀਂ ਇਨਫੋਰਮ ਕੀਤਾ ਹੈ?
ਪੁਲਿਸ ਨੂੰ ਇਹੋ ਹੀ ਹੈ ਜੀ, ਵੇਖੋ ਜੀ, ਅਸੀਂ ਪਹਿਲਾਂ ਤਾਂ ਬਾਹਰ ਨਹੀਂ ਅਸੀਂ ਸੇਫ ਸੀ, ਹੁਣ ਘਰਾਂ 'ਚ ਸੇਫ ਨਹੀਂ ਰਹਿ ਗਏ ਜੀ ਅਸੀਂ। ਸਾਡਾ ਤਾਂ ਇਸ ਟਾਈਮ ਇੰਨਾ ਕੋਈ ਡਰ ਦਾ ਮਾਹੌਲ ਬਣਿਆ ਪਿਆ, ਅਸੀਂ ਨਾ ਕੋਈ ਫੋਨ ਤੇ ਗੱਲ ਕਰ ਸਕਦੇ, ਆਪਦੇ ਘਰੇ ਕੋਈ ਸੋਨਾ ਨਹੀਂ ਰੱਖ ਸਕਦੇ।
ਸ਼ਿਕਾਇਤ
ਸਾਡੀ ਤੇ ਇਹ ਪ੍ਰਸ਼ਾਸਨ ਅੱਗੇ ਇਹੋ ਹੀ ਆਂਗੇ, ਪੁਲਿਸ ਪ੍ਰਸ਼ਾਸਨ ਅੱਗੇ ਸਾਨੂੰ ਇਨਸਾਫ ਦਵਾਇਆ ਔਰ ਸਾਡਾ ਗੋਲਡ ਵਾਪਸ ਦਵਾਇਆ ਜਾਵੇ।
ਸੀਸੀਟੀਵੀ ਦੇ ਵਿੱਚ ਕੀ ਸਾਹਮਣੇ ਆਇਆ ਹੈਗਾ?
ਸੀਸੀਟੀਵੀ 'ਚ ਇਹੋ ਹੀ ਲੈ ਵੀ ਉਹ ਆਇਆ ਲੜਕਾ, ਉਹਨੇ ਆਪਣੇ ਬੂਟ ਉਤਾਰੇ ਨੇ, ਬੂਟ ਲਾ ਕੇ ਰੱਖੇ ਨੇ ਔਰ ਮੂੰਹ ਆਪਣਾ ਢੱਕਿਆ ਹੋਇਆ ਸੀ। ਉਹ ਆਪਣੇ ਅਹ, ਆਪਣੇ ਬਾਹਰੋਂ ਕੰਧ ਤੋਂ ਚੜਿਆ, ਚੜ੍ਹ ਕੇ ਤੇ ਉੱਪਰੋਂ ਘੁੰਮ ਕੇ ਪੌੜੀਆਂ ਥੱਲੇ ਥੱਲੇ ਆ ਗਿਆ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੁਮਾਰ ਹੈ ਜੀ।
ਐਮਸੀ ਆ, ਮੇਰੇ ਬਿਲਕੁਲ ਸਾਹਮਣੇ ਘਰ ਹੈ ਲਖਵੀਰ ਚੰਦ ਜੀ ਦਾ, ਸਾਡੇ ਆਹਮੋ ਸਾਹਮਣੇ ਘਰ ਨੇ ਤੇ ਬੜਾ ਬੇਖੌਫ ਹੋ ਕੇ ਚੋਰ ਆਇਆ।
ਹੂੰ
ਸਾਰੇ ਕੈਮਰੇ ਅਸੀਂ, ਸਾਡੇ ਵੀ ਲੱਗਾ ਕੈਮਰਾ, ਹੋਰ ਵੀ ਆਸੇ-ਪਾਸੇ ਦੋ ਚਾਰ ਘਰਾਂ ਦੇ ਲੱਗੇ ਆ, ਅਸੀਂ ਚੈੱਕ ਕੀਤੇ। ਉਹ ਸ਼ਰੇਆਮ ਰਾਤ ਨੂੰ ਗਲੀਆਂ 'ਚ ਘੁੰਮ ਰਿਹਾ ਤੇ ਉਹਨੂੰ ਕੋਈ ਡਰ ਨਹੀਂ, ਕੋਈ ਡਿੱਕਰ ਨਹੀਂ।
ਹੂੰ
ਇੱਕ ਦੋ ਘਰਾਂ ਦੇ ਵਿੱਚ ਉਧਰ ਪਿਛਲੀ ਗਲੀ 'ਚ ਵੀ ਵੜਿਆ, ਉਧਰੋਂ ਜੇ ਉਹਦਾ ਕੋਈ ਨਹੀਂ ਸ਼ਾਇਦ ਦਾ ਲੱਗਾ ਕੋਈ ਤੇ ਫਿਰ ਇੱਧਰ ਆ ਗਿਆ ਸਾਡੀ ਗਲੀ ਤੇ ਇਹਨਾਂ ਦੀ ਆ ਛੋਟੀ ਕੰਧ ਦੇ ਇੱਥੋਂ ਆਰਾਮ ਨਾਲ ਚੜਿਆ ਤੇ ਉਹਨੇ ਬੇਧੜਕ ਹੋ ਕੇ ਸੁੱਤੇ ਪਏ ਪਰਿਵਾਰ ਸਾਰੇ ਦੇ ਕੋਲ ਚੋਰੀ ਕਰਕੇ ਉਹਨਾਂ ਦਾ ਸੋਨਾ।
ਹੂੰ
ਚਲੋ ਮੈਨੂੰ ਪਰਿਵਾਰ ਨੂੰ ਪਤਾ ਹੈਗਾ ਕਿੰਨਾ ਸੋਨਾ ਹੈਗਾ, ਅੰਦਾਜ਼ਾ ਤਿੰਨ ਚਾਰ ਤੋਲੇ ਦੇ ਸ਼ਾਇਦ।
ਹੂੰ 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 ਹੂੰ
ਮਤਲਬ ਮੈਂ ਹੁਣ ਆਇਆ, ਸਾਡੀ ਮੀਟਿੰਗ ਸੀ ਤੇ ਮਤਲਬ ਕੋਈ ਚੋਰਾਂ ਨੂੰ ਡਰ ਨਹੀਂ। ਉੱਥੇ ਮੈਂ ਪੱਟੀ ਲਵਾਉਣ ਗਿਆ, ਮੇਰੇ ਕੋਈ ਸੱਟ ਲੱਗੀ ਤੇ ਉਹ ਆਪਣਾ ਇਹ ਪਰਲੇ ਪਾਸੇ ਵੀ ਆਪਣਾ ਨਿਊ ਨਾਨਕਪੁਰੇ ਵਾਲੀ ਸਾਈਡ ਵੀ ਕਿਸੇ ਦੇ ਘਰ ਵੜਿਆ, ਉਧਰ ਵੀ ਡੇਢ ਪੌਣੇ ਦੋ ਦਾ ਗੱਲ ਏ, ਉਧਰੋਂ ਭੱਜਾ। ਹੋ ਸਕਦਾ ਉਹ ਬੰਦਾ ਹੀ ਇੱਧਰ ਘੁੰਮਦਾ ਘੁੰਮਾਉਂਦਾ ਆਰਾਮ ਨਾਲ ਆਇਆ, ਕੁੱਤੇ ਵੀ ਭੌਂਕਦੇ ਰਹਿਣ।
ਮਤਲਬ ਇਦਾਂ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ।
ਬਹੁਤ ਹੀ ਬੜਾ ਬੁਰਾ ਹਾਲ ਹੈ ਜੀ। ਹੁਣ ਤਾਂ ਸੁੱਤੇ ਪਿਆਂ ਘਰਾਂ ਦੇ ਵਿੱਚ ਵੜੇ ਆਉਂਦੇ ਨੇ ਤੇ ਆਪਣਾ ਰਸਤੇ ਵਿੱਚ ਤਾਂ ਤੁਹਾਨੂੰ ਪਤਾ ਹੀ ਆਪਾਂ ਰੋਜ਼ ਸੁਣਦੇ ਹਾਂ, ਕਿਸੇ ਨੂੰ ਕਾਪੇ ਨਾਲ ਲੁੱਟ ਲਿਆ, ਕਿਸੇ ਨੂੰ ਤਲਵਾਰ ਨਾਲ ਲੁੱਟ ਲਿਆ, ਕਿਸੇ ਦੁਕਾਨਦਾਰ ਨੂੰ ਲੁੱਟ ਲਿਆ।
ਹੂੰ ਹੂੰ
ਇਹ ਤਾਂ ਬੜਾ ਬੁਰਾ ਹਾਲ ਹੈ ਜੀ।
ਇਹ ਰਾਤੀ ਢਾਈ ਵਜੇ ਆਇਆ, ਆਪਣੇ ਮੱਗੋ ਪਰਿਵਾਰ ਰਹਿੰਦਾ ਆਪਣੇ ਨਾਨਕਪੁਰੇ, ਇਹਨਾਂ ਦੇ ਘਰੇ ਬੜੇ ਆਰਾਮ ਦੇ ਨਾਲ ਆਇਆ। ਅਸੀਂ ਸੀਸੀ ਕੈਮਰੇ ਦੀ ਫੁਟੇਜ ਦੇਖੀ ਜਿਹਦੇ ਵਿੱਚ ਬੜੇ ਆਰਾਮ ਨਾਲ ਆਉਂਦਾ ਪਿਆ, ਕੰਬਲ ਦੀ ਬੁੱਕਲ ਮਾਰੀ ਹੈ, ਮੂੰਹ ਲਪੇਟਿਆ ਹੋਇਆ ਤੇ ਕੋਈ ਉਹਨੇ ਇਹ ਨਹੀਂ ਪਰਵਾਹ ਕੀਤੀ ਯਾਰ ਕੋਈ ਮੈਨੂੰ ਉੱਪਰੋਂ ਵੇਖ ਲੇਗਾ ਜਾਂ ਕਰ ਲੇਗਾ, ਕੋਈ ਉਹਨਾਂ ਨੂੰ ਇਹ ਨਹੀਂ। ਚੋਰ ਨੂੰ ਚੋਰ ਬੇਧੜਕ ਹੋ ਕੇ ਆਇਆ, ਕਿਉਂਕਿ ਅਸੀਂ ਅੱਗੇ ਸਮਝਦੇ ਹੁੰਦੇ ਸੀ ਵੀ ਇਹ ਮਹੱਲਾ ਸੇਫ ਹੈ, ਵੀ ਸਾਡੇ ਜਿਹੜੇ ਅੰਦਰਲੇ ਮਹੱਲੇ ਸੇਫ ਨੇ, ਕਿਉਂਕਿ ਅੱਜ ਕੱਲ੍ਹ ਵਾਰਦਾਤ ਅੰਦਰਲੇ ਮਹੱਲਿਆਂ ਦੇ ਵਿੱਚ ਵੀ ਉਵੇਂ ਸਿਸਟਮ ਚੱਲਣ ਲੱਗ ਪਿਆ ਜਿਹੜਾ ਦਿਨੋਂ ਦਿਨ ਹਾਲਾਤ ਤਾਂ ਵਿਗੜਦੇ ਜਾਂਦੇ ਨੇ।
ਚੋਰ ਨੇ ਕੀ ਵਾਰਦਾਤ ਨੂੰ ਅੰਜਾਮ ਦਿੱਤਾ?
ਚੋਰ ਨੇ ਤਾਂ ਅੰਦਰੋਂ ਘਰ ਦੇ ਅੰਦਰ ਵੜਿਆ ਬੇਧੜਕ ਹੋ ਕੇ, ਘਰ ਦੇ ਅੰਦਰ ਜਿਹੜਾ ਸੋਨਾ ਪਿਆ ਸੀ, ਸਾਡੇ ਭਾਬੀ ਜੀ ਲੱਗਦੇ ਨੇ, ਉਹਨਾਂ ਦਾ ਜਿਹੜਾ ਹੈਗਾ ਸੀ ਘਰ ਦੇ ਵਿੱਚੋਂ ਸੋਨਾ ਵੀ ਚੱਕ ਲਿਆ, ਫਿਰ ਮੋਬਾਈਲ ਵੀ ਉਹਨਾਂ ਦੇ ਹੈਗੇ ਸੀਗੇ, ਮੋਬਾਈਲ ਵੀ ਚੱਕ ਲਏ। ਅੱਜ ਸਾਡੀ ਨਗਰ ਕੌਂਸਲ ਦੀ ਮੀਟਿੰਗ ਸੀ, ਮੀਟਿੰਗ ਦੇ ਵਿੱਚ ਸਾਰੇ ਐਮਸੀ ਸਾਹਿਬਾਨ ਵੀ ਇਕੱਠੇ ਹੋਏ, ਜਿਹਦੇ ਵਿੱਚ ਐਮਐਲਏ ਸਾਹਿਬ, ਮੌਜੂਦਾ ਐਮਐਲਏ ਸਾਹਿਬ ਵੀ ਆਏ ਤੇ ਐਮਐਲਏ ਸਾਹਿਬ ਨੂੰ ਅਸੀਂ ਕਿਹਾ ਵੀ ਮੌਜੂਦਾ ਸਰਕਾਰ ਹੈ ਤੁਹਾਡੀ, ਤੁਸੀਂ ਕੁਛ ਨਾ ਕੁਛ ਇਹ ਕਰੋ ਵੀ ਹਾਂ ਵੀ ਦਿਨੋਂ ਦਿਨ ਹਾਲਾਤ ਵਿਗੜਦੇ ਜਾਂਦੇ ਨੇ। ਬਾਕੀ ਕੋਈ ਚਲੋ ਉਹਨਾਂ ਨੇ ਕਿਹਾ, ਪਰ ਸਿਸਟਮ ਸਮਝ ਨਹੀਂ ਆਈ, ਸਰਕਾਰ ਮੌਜੂਦਾ ਹੋਵੇ, ਐਮਐਲਏ ਸਾਹਿਬ ਮੌਜੂਦਾ ਹੋਣ ਤੇ ਦਿਨੋਂ ਦਿਨ ਹਾਲਾਤ ਵਿਗੜਦੇ ਜਾਣ।